ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੈਂਸ ਬ੍ਰਦਰਜ਼ ਵਿਚਾਲੇ ਸੁਲ੍ਹਾ ਹੋ ਗਈ ਹੈ। ਤਾਂ ਦੱਸਦੀ ਹੈ ਕਿ ਸਿਮਰਜੀਤ ਸਿੰਘ ਬੈਂਸ ਦੀ ਗੱਡੀ ਦੇ ਉੱਤੇ ਫਾਇਰਿੰਗ ਕੀਤੀ ਗਈ ਸੀ ਔਰ ਸੋ ਇਲਜ਼ਾਮ ਲਗਾਏ ਗਏ ਸੀ ਕਿ ਉਹਨਾਂ ਦੇ ਭਰਾ ਤੇ ਭਤੀਜੇ ਦੇ ਵੱਲੋਂ ਜਿਹੜੀ ਫਾਇਰਿੰਗ ਕੀਤੀ ਗਈ ਹੈ, ਪਰ ਉਸ ਤੋਂ ਬਾਅਦ ਸਿਮਰਜੀਤ ਬੈਂਸ ਨੇ ਖੁਦ ਵੀ ਬਿਆਨ ਰਾਹੀਂ ਸਾਂਝਾ ਕੀਤਾ ਸੀ ਕਿ ਘਰੇਲੂ ਵਿਵਾਦ ਚੱਲ ਰਿਹਾ ਹੈ। ਸੋ ਅੱਜ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਹੈ ਤੇ ਉਹ ਲਿਖਦੇ ਨੇ ਕਿ ਬਾਈ ਮਹੀਨਿਆਂ ਤੋਂ ਜੋ ਪ੍ਰਾਪਰਟੀ ਦਾ ਵਿਵਾਦ ਚੱਲ ਰਿਹਾ ਸੀ, ਜ਼ਮੀਨੀ ਵਿਵਾਦ ਚੱਲ ਰਿਹਾ ਸੀ, ਹੁਣ ਉਹ ਸੁਲਝ ਗਿਆ। ਤਾਂ ਦੱਸਦੇ ਕਿ ਸਿਮਰਜੀਤ ਬੈਂਸ ਦੀ ਫੋਰਚੂਨਰ ਗੱਡੀ ਦੇ ਉੱਤੇ ਫਾਇਰਿੰਗ ਕੀਤੀ ਔਰ ਉਸ ਤੋਂ ਬਾਅਦ ਲਗਾਤਾਰ ਸੋਸ਼ਲ ਮੀਡੀਆ ਤੇ ਖਬਰਾਂ ਸੁਣਨ ਨੂੰ ਮਿਲਦੀਆਂ ਸੀ। ਤਾਂ ਦੱਸਦੇ ਕਿ ਸਿਮਰਜੀਤ ਬੈਂਸ ਨੇ ਪਹਿਲਾਂ ਵੀ ਇੱਕ ਬਿਆਨ ਸਾਂਝਾ ਕੀਤਾ ਸੀ ਕਿ ਭਰਾਵਾਂ ਭਰਾਵਾਂ ਦੀ ਲੜਾਈ ਕੋਈ ਬਹੁਤੀ ਵੱਡੀ ਲੜਾਈ ਨਹੀਂ ਹੁੰਦੀ ਹੈ। ਹਾਲਾਂਕਿ ਸਿਮਰਜੀਤ ਬੈਂਸ ਨੇ ਪਰਚਾ ਦੇਣ ਦੀ ਵੀ ਗੱਲ ਆਖੀ ਸੀ, ਪਰ ਬਾਈ ਮਹੀਨਿਆਂ ਬਾਅਦ ਇਹ ਘਰੇਲੂ ਵਿਵਾਦ ਹੈ ਜਿਹੜਾ ਹੁਣ ਸੁਲਝ ਗਿਆ। ਤਾਂ ਸਿਮਰਜੀਤ ਬੈਂਸ ਨੇ ਇਸ ਦੀ ਪੁਸ਼ਟੀ ਹੈ ਜਿਹੜੀ ਆਪਣੀ Facebook ਅਕਾਊਂਟ ਤੇ ਕੀਤੀ। ਇੱਕ ਵਾਰ ਤੁਹਾਨੂੰ ਪੋਸਟ ਜ਼ਰੂਰ ਦਿਖਾ ਦਿੰਨੇ ਆ। ਤਾਂ ਸਿਮਰਜੀਤ ਬੈਂਸ ਲਿਖਦੇ ਨੇ ਕਿ ਸਿਆਣੇ ਬਾਬੇ ਬਜ਼ੁਰਗ ਨੇ ਜਿਹੜੇ ਉਹ ਟੁੱਟੇ ਪਰਿਵਾਰਾਂ ਨੂੰ ਜੋੜਨ ਵਾਲਿਆਂ ਨੂੰ ਸੂਈ ਧਾਗੇ ਦੀ ਭੂਮਿਕਾ ਨਿਭਾਉਣ ਵਾਲੇ ਫਰਿਸ਼ਤੇ ਕਹਿੰਦੇ ਨੇ ਤੇ ਪਰਿਵਾਰ ਤੋੜਨ ਵਾਲਿਆਂ ਨੂੰ ਕੈਂਚੀ ਮੂੰਹੇ ਡੱਬੂ, ਤਮਾਸ਼ਬੀਨ ਉਗਲਵਾਸ ਤੇ ਸਵਾਦ ਲੈਣ ਵਾਲੇ ਤੇ ਹੋਰ ਪਤਾ ਨਹੀਂ ਕਿਹੜੇ-ਕਿਹੜੇ ਨਾਵਾਂ ਦੇ ਨਾਲ ਬੁਲਾਉਂਦੇ ਨੇ। ਤਾਂ ਉਹ ਲਿਖਦੇ ਨੇ ਕਿ ਤਕਰੀਬਨ ਬਾਈ ਮਹੀਨਿਆਂ ਤੋਂ ਚੱਲ ਰਹੇ ਪਰਿਵਾਰਿਕ ਤਣਾਅ ਤੇ ਖਟਾਸ ਭਰੇ ਮਾਹੌਲ ਦਾ ਅੱਜ ਅੰਤ ਹੋਣ ਤੇ ਸ਼ੁਕਰ ਸ਼ੁਕਰਾਨਾ ਗੁਰੂ ਸਾਹਿਬ ਦਾ, ਧੰਨਵਾਦ ਮੇਰੇ ਵੱਡੇ ਭਰਾਵਾਂ ਤੇ ਸਾਰੇ ਬੈਂਸ ਪਰਿਵਾਰ ਦਾ, ਤਣਾਅ ਤੇ ਖਟਾਸ ਨੂੰ ਦੂਰ ਕਰਨ ਲਈ ਸੁਹਿਰਦ ਯਤਨ ਕਰਨ ਵਾਲਿਆਂ ਦਾ, ਚਿੰਤਾ ਤੇ ਫਿਕਰਮੰਦੀ ਦਾ ਪ੍ਰਗਟਾਵਾ ਕਰਨ ਵਾਲੇ ਤਮਾਮ ਦੋਸਤਾਂ ਤੇ ਸ਼ੁਭ ਚਿੰਤਕਾਂ ਦਾ ਦਿਲ ਤੋਂ ਸ਼ੁਕਰੀਆ। ਤਾਂ ਜੋ ਉਹਨਾਂ ਨੇ ਪੋਸਟ ਪਾਈ ਹੈ, ਇਸ ਤੋਂ ਸਿੱਧੇ ਤੌਰ ਤੇ ਸਪਸ਼ਟ ਹੁੰਦਾ ਹੈ ਕਿ ਸਿਮਰਜੀਤ ਬੈਂਸ ਦਾ ਜੋ ਰੌਲਾ ਚੱਲ ਰਿਹਾ ਸੀ, ਭਰਾਵਾਂ ਭਰਾਵਾਂ ਦੇ ਵਿਚਾਲੇ ਜੋ ਲੜਾਈ ਹੋਈ ਸੀ, ਝਗੜਾ ਹੋਇਆ ਸੀ, ਝੜਪ ਹੋਈ ਸੀ, ਦਰਅਸਲ ਉਹ ਹੁਣ ਸੁਲਝ ਗਈ ਹੈ ਤੇ ਦੋਵਾਂ ਭਰਾਵਾਂ ਦੀ ਸੁਲ੍ਹਾ ਹੋ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੈਂਸ ਬ੍ਰਦਰਜ਼ ਵਿਚਾਲੇ ਸੁਲ੍ਹਾ ਹੋ ਗਈ ਹੈ। ਤਾਂ ਦੱਸਦੀ ਹੈ ਕਿ ਸਿਮਰਜੀਤ ਸਿੰਘ ਬੈਂਸ ਦੀ ਗੱਡੀ ਦੇ ਉੱਤੇ ਫਾਇਰਿੰਗ ਕੀਤੀ ਗਈ ਸੀ ਔਰ ਸੋ ਇਲਜ਼ਾਮ ਲਗਾਏ ਗਏ ਸੀ ਕਿ ਉਹਨਾਂ ਦੇ ਭਰਾ ਤੇ ਭਤੀਜੇ ਦੇ ਵੱਲੋਂ ਜਿਹੜੀ ਫਾਇਰਿੰਗ ਕੀਤੀ ਗਈ ਹੈ, ਪਰ ਉਸ ਤੋਂ ਬਾਅਦ ਸਿਮਰਜੀਤ ਬੈਂਸ ਨੇ ਖੁਦ ਵੀ ਬਿਆਨ ਰਾਹੀਂ ਸਾਂਝਾ ਕੀਤਾ ਸੀ ਕਿ ਘਰੇਲੂ ਵਿਵਾਦ ਚੱਲ ਰਿਹਾ ਹੈ। ਸੋ ਅੱਜ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਹੈ ਤੇ ਉਹ ਲਿਖਦੇ ਨੇ ਕਿ ਬਾਈ ਮਹੀਨਿਆਂ ਤੋਂ ਜੋ ਪ੍ਰਾਪਰਟੀ ਦਾ ਵਿਵਾਦ ਚੱਲ ਰਿਹਾ ਸੀ, ਜ਼ਮੀਨੀ ਵਿਵਾਦ ਚੱਲ ਰਿਹਾ ਸੀ, ਹੁਣ ਉਹ ਸੁਲਝ ਗਿਆ। ਤਾਂ ਦੱਸਦੇ ਕਿ ਸਿਮਰਜੀਤ ਬੈਂਸ ਦੀ ਫੋਰਚੂਨਰ ਗੱਡੀ ਦੇ ਉੱਤੇ ਫਾਇਰਿੰਗ ਕੀਤੀ ਔਰ ਉਸ ਤੋਂ ਬਾਅਦ ਲਗਾਤਾਰ ਸੋਸ਼ਲ ਮੀਡੀਆ ਤੇ ਖਬਰਾਂ ਸੁਣਨ ਨੂੰ ਮਿਲਦੀਆਂ ਸੀ। ਤਾਂ ਦੱਸਦੇ ਕਿ ਸਿਮਰਜੀਤ ਬੈਂਸ ਨੇ ਪਹਿਲਾਂ ਵੀ ਇੱਕ ਬਿਆਨ ਸਾਂਝਾ ਕੀਤਾ ਸੀ ਕਿ ਭਰਾਵਾਂ ਭਰਾਵਾਂ ਦੀ ਲੜਾਈ ਕੋਈ ਬਹੁਤੀ ਵੱਡੀ ਲੜਾਈ ਨਹੀਂ ਹੁੰਦੀ ਹੈ। ਹਾਲਾਂਕਿ ਸਿਮਰਜੀਤ ਬੈਂਸ ਨੇ ਪਰਚਾ ਦੇਣ ਦੀ ਵੀ ਗੱਲ ਆਖੀ ਸੀ, ਪਰ ਬਾਈ ਮਹੀਨਿਆਂ ਬਾਅਦ ਇਹ ਘਰੇਲੂ ਵਿਵਾਦ ਹੈ ਜਿਹੜਾ ਹੁਣ ਸੁਲਝ ਗਿਆ। ਤਾਂ ਸਿਮਰਜੀਤ ਬੈਂਸ ਨੇ ਇਸ ਦੀ ਪੁਸ਼ਟੀ ਹੈ ਜਿਹੜੀ ਆਪਣੀ Facebook ਅਕਾਊਂਟ ਤੇ ਕੀਤੀ। ਇੱਕ ਵਾਰ ਤੁਹਾਨੂੰ ਪੋਸਟ ਜ਼ਰੂਰ ਦਿਖਾ ਦਿੰਨੇ ਆ। ਤਾਂ ਸਿਮਰਜੀਤ ਬੈਂਸ ਲਿਖਦੇ ਨੇ ਕਿ ਸਿਆਣੇ ਬਾਬੇ ਬਜ਼ੁਰਗ ਨੇ ਜਿਹੜੇ ਉਹ ਟੁੱਟੇ ਪਰਿਵਾਰਾਂ ਨੂੰ ਜੋੜਨ ਵਾਲਿਆਂ ਨੂੰ ਸੂਈ ਧਾਗੇ ਦੀ ਭੂਮਿਕਾ ਨਿਭਾਉਣ ਵਾਲੇ ਫਰਿਸ਼ਤੇ ਕਹਿੰਦੇ ਨੇ ਤੇ ਪਰਿਵਾਰ ਤੋੜਨ ਵਾਲਿਆਂ ਨੂੰ ਕੈਂਚੀ ਮੂੰਹੇ, ਡੱਬੂ, ਤਮਾਸ਼ਬੀਨ, ਉਗਲਵਾਸ ਤੇ ਸਵਾਦ ਲੈਣ ਵਾਲੇ ਤੇ ਹੋਰ ਪਤਾ ਨਹੀਂ ਕਿਹੜੇ-ਕਿਹੜੇ ਨਾਵਾਂ ਦੇ ਨਾਲ ਬੁਲਾਉਂਦੇ ਨੇ। ਤਾਂ ਉਹ ਲਿਖਦੇ ਨੇ ਕਿ ਤਕਰੀਬਨ ਬਾਈ ਮਹੀਨਿਆਂ ਤੋਂ ਚੱਲ ਰਹੇ ਪਰਿਵਾਰਿਕ ਤਣਾਅ ਤੇ ਖਟਾਸ ਭਰੇ ਮਾਹੌਲ ਦਾ ਅੱਜ ਅੰਤ ਹੋਣ ਤੇ ਸ਼ੁਕਰ ਸ਼ੁਕਰਾਨਾ ਗੁਰੂ ਸਾਹਿਬ ਦਾ। ਧੰਨਵਾਦ ਮੇਰੇ ਵੱਡੇ ਭਰਾਵਾਂ ਤੇ ਸਾਰੇ ਬੈਂਸ ਪਰਿਵਾਰ ਦਾ, ਤਣਾਅ ਤੇ ਖਟਾਸ ਨੂੰ ਦੂਰ ਕਰਨ ਲਈ ਸੁਹਿਰਦ ਯਤਨ ਕਰਨ ਵਾਲਿਆਂ ਦਾ, ਚਿੰਤਾ ਤੇ ਫਿਕਰਮੰਦੀ ਦਾ ਪ੍ਰਗਟਾਵਾ ਕਰਨ ਵਾਲੇ ਤਮਾਮ ਦੋਸਤਾਂ ਤੇ ਸ਼ੁਭ ਚਿੰਤਕਾਂ ਦਾ ਦਿਲ ਤੋਂ ਸ਼ੁਕਰੀਆ। ਤਾਂ ਜੋ ਉਹਨਾਂ ਨੇ ਪੋਸਟ ਪਾਈ ਹੈ, ਇਸ ਤੋਂ ਸਿੱਧੇ ਤੌਰ ਤੇ ਸਪਸ਼ਟ ਹੁੰਦਾ ਹੈ ਕਿ ਸਿਮਰਜੀਤ ਬੈਂਸ ਦਾ ਜੋ ਰੌਲਾ ਚੱਲ ਰਿਹਾ ਸੀ, ਭਰਾਵਾਂ ਭਰਾਵਾਂ ਦੇ ਵਿਚਾਲੇ ਜੋ ਲੜਾਈ ਹੋਈ ਸੀ, ਝਗੜਾ ਹੋਇਆ ਸੀ, ਝੜਪ ਹੋਈ ਸੀ, ਦਰਅਸਲ ਉਹ ਹੁਣ ਸੁਲਝ ਗਈ ਹੈ ਤੇ ਦੋਵਾਂ ਭਰਾਵਾਂ ਦੀ ਸੁਲ੍ਹਾ ਹੋ ਗਈ ਹੈ।